ਬਾਤੀ ਹਰਮਨ ਪਿਆਰੇ ਮੁੱਖ ਮੰਤਰੀ ਸਤਾਰਜਗਤ ਸਿੰਘ ਮਾਨ ਜੀ ਦੀ ਗਵਾਈ ਛੋਈ ਜਿਹਦੇ ਅੰਦਰ ਬਹੁਤ ਸਾਰੇ ਅਹਿਮ ਫੈਸਲੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਲੈ ਗਏ ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈਕ ਜਿਹੜੇ ਦੇ ਗਏ ਮੈਂ ਉਹ ਤੁਹਾਡੇ ਦਾ ਸਾਹ ਦੇ ਕਰਿਆਂ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਦਾ employees 시게 ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆਗਾ ਤਾਂ ਕਿ ਸਾਡਾ ਨੌਜਵਾਨ ਸਾਡਾ ਜਵਾਨੀ ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ ਚ ਭਰਤੀ ਹੋਣ ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਅਡਾਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਨਸਲ ਕਰਵਾ ਕੇ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬੜਾਇਆ ਗਿਆ ਪੀਬੀਐਮ ਦੇ ਅੰਦਰ ਚਾਹ ਇਰੀਗੇਸ਼ਨ ਦਾ ਪੀਐਸਪੀਸੀਐਲ ਦਾ ਜਿਹੜੇ-ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਨੇਗੇ ਉਹ ਜਾਣਦੇ ਸੀਗੇ ਉਥੇ ਡੈਪੂਟੇਸ਼ਨ ਦੇ ਉੱਤੇ ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ ਇਹ ਸਾਰੀਆਂ ਪੋਸਟਾਂ ਜਿਹੜੀਆਂ ਉਹ ਜਿਹੜੀਆਂ ਖਾਲੀ ਸੀਗੀਆਂ ਉਹ ਬੜੀ ਆਤਰਾ ਤੇ ਜਲਦੀ ਭਰੀਆਂ ਜਾਣਗੀਆਂ ਤੇ ਨਾ ਮੈਂ ਸਮਝਦਾ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸ੍ਰੀਮਾਨ ਜੀ ਦਾ ਸੁਪਨਾ ਕਿ ਵੱਤ ਵੱਤ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ ਔਰ ਜਿਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਰਨਰਸ਼ਿਪ ਪਿਛਲੇ ਤਿੰਨਾਂ ਸਾਲਾਂ 'ਚ ਪੰਜਾਬ 'ਚ ਦੇ ਚੁੱਕੀ ਆ ਉਸੇ ਤਹਿਤ ਇਹ ਵੀ ਲਗਭਗ 3000 ਤੋਂ ਵੱਧ ਪੋਸਟਾਂ ਨੇ ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਆ ਕਿਹਨੇ ਕਿਹਦੇ ਖਾਲੀ ਪੰਨੇ ਲਗੀਆਂ ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਗੱਲ ਕਰਾਂ ਤਾਂ 3000 ਤੋਂ ਬਾਅਦ ਪੋਸਾਂ ਜਿਹੜੀਆਂ ਆਉਂਦੀਆਂ ਨੇ ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ ਪਰ ਇਸ ਤੋਂ ਬਿਨਾ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਖੇੜ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ ਤਿੰਨ ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਬੰਧਕੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਹੈ ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ ਉਹਦੇ ਅੰਦਰ ਰਜਿਸਟਰ ਉਪਰ ਰਜਿਸਟਰ ਇਨਸਪੈਕਟਰਸ ਜਾਂ ਪੋਸਟ ਆਫ ਮਲੇਰ ਕੋਲਡ ਦੇ ਅੰਦਰ ਲਗਭਗ 11 ਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਲੇਰ ਕੋਲਡਾ ਦੇ ਲਈ ਕੀਤੀ ਗਈ ਆ ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀਏ ਲੋਕ ਪੱਕੀ ਲੈ ਰਹੀ ਆ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ ਸੀਐਚਐਸਸੀ ਜਿਹੜਾ ਸਿਵਲ ਹਸਪੀਟਲ ਦਾ ਦੋਰਾਹਾ ਦੇ ਅੰਦਰ ਉਥੇ ਨਵੀਆਂ 51 ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ 60 ਸਾਲ ਤੋਂ ਵਧਾ ਕੇ 65 ਸਾਲ ਕੀਤੀ ਗਈ ਆ ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਆ ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂਗਾ ਉਹਨਾਂ ਦੇ ਸਵਾਬਾਂ 'ਚ ਅਸੀਂ ਵਾਅਦਾ ਕੀਤਾ ਗਾ ਔਰ ਤਿੰਨ ਸਾਲ ਹੋਰ ਹੋਰ ਜਿਹੜੇ ਪੜਾਉਣ ਨੂੰ ਮਿਲਣਗੇ ਇਸ ਤੋਂ ਬਿਨਾ ਸੀਡੀਪੀਓ ਦੀਆਂ ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਜਿਹਨੂੰ ਆਪਾਂ ਕਹਿੰਦੇ ਆਂ ਸੀਡੀਪੀਓ ਉਹਦੀਆਂ ਵੀ 16 ਅਸਾਮੀਆਂ ਜਿਹੜੀਆਂ ਉਹ ਅਸੀਂ ਮੁਰਜ਼ੀਦ ਕੀਤੀਆਂ ਨੇ ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣੀਆਂ ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲੈ ਗਿਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਅਸੀਂ ਲਗਾਤਾਰ ਲਗਾਤਾਰ ਜਿਹੜਾ ਸਾਡਾ ਇੰਡਸਟਰੀ ਡਿਪਾਰਟਮੈਂਟ ਆ ਜਾਂ ਸਾਡਾ ਜਿਹੜਾ ਹਾਊਸਿੰਗ ਡਿਪਾਰਟਮੈਂਟ ਆ ਉਦੇ ਅੰਦਰ ਕਾਫੀ ਸਾਰੀਆਂ ਅਸੀਂ ਸੌਦਾ ਕੀਤੀਆਂ ਨੇ ਮੈਂ ਜਿਵੇਂ ਗੱਲ ਕਰਾਂ ਉਹਨਾਂ ਸੌਦਾ ਦੀ ਉਹਨਾਂ ਵਿੱਚੋਂ ਸਭ ਤੋਂ ਬਾਅਦ ਪਹਿਲਾਂ ਕੀ ਸੀਗਾ ਕਿ ਪੀਐਸ ਆਈਡੀਸੀ ਜਿਹੜਾ ਡਿਪਾਰਟਮੈਂਟ ਹੈ ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ ਉਸ ਡਿਪਾਰਟਮੈਂਟ ਦੇ ਅੰਦਰ ਅਸੀਂ ਪਲੌਟਾਂ ਦਾ ਪਲੌਟਾਂ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ 2000 ਗਜ ਦਾ ਪਲਾਟ ਆ ਤਾਂ ਉਹ 1000 ਗੱਟ ਬੰਨਿਆ ਜਾ ਸਕਦਾ ਹੈ ਪਰ ਲੇਕਿਨ ਇਹ ਚੀਜ਼ ਫੈਸਲਾ ਰਹਿ ਗਿਆ ਸੀਗਾ ਕਿ ਗਮਾੜਾ ਪੂੜਾ ਜਿਹੜੀਆਂ ਇੰਡਸਟਰੀਅਲ ਪਲਾਟ ਕੱਟਦਾਗਾ ਪਹਿਲਾਂ ਤਾਂ ਪੀਐਸਆਈ ਡੀਸੀ ਦੀ ਗੱਲ ਸੀਗੀ ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟिटीज ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਕੱਟਦੀਆਂ ਨੇਗੀਆਂ ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ ਉਹ ਵੀ ਆਪਣੇ ਪਲਾਟ ਨੂੰ ਬਣ ਸਕਦੇ ਨੇ ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ 500 ਗਾਜ ਦਾ ਹੋਊਗਾ ਇਹ ਤੋਂ ਛੋਟਾ ਪਲਾਟ ਨਹੀਂ ਹੋ ਸਕਦਾ ਯਾਨੀ ਜੇ 2000 ਗਾਜ ਦਾ ਪਲਾਟ ਆ ਉਹਦੇ ਚਾਰ ਪਲਾਟ ਵੰਡ ਸਕਦੇ ਨੇ ਪਰ ਲੇਕਿਨ ਉਹਨਾਂ ਚਾਰਾਂ ਦੇ ਲਈ ਇਹ ਉਹਨੂੰ ਜਿਹੜਾ ਹੈਗਾ ਜਿਹੜਾ ਵੀ ਮਾਲਕ ਹੋਊਗਾ ਅੰਦਰ ਹੋਊਗਾ ਉਹਨੂੰ ਇਹ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾ ਹੈਗਾ ਯਾਨੀ ਕਿ ਚੌੜੀ ਸੜਕ ਜੋ ਵੀ ਪ੍ਰੋਵੀਜ਼ਨ ਆ ਉਹ ਲਾਗੂ ਰਹਿਣੀ ਚਾਹੀਦੀ ਆ ਇਹ ਵੀ ਇੱਕ ਮਾਇਸਾ ਬੰਦਾ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਸਰਕਾਰ ਨੇ ਲਿਆਗਾ ਔਰ ਇਸ ਤੋਂ ਬਿਨਾ ਜਿਹੜਾ ਇੱਕ ਹੋਰ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਲਿਆਗਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੈਟਸ ਇਕ ਜਿਨੋਪਾ ਕਹਿੰਦਾ ਡੀ ਲਿਸਟ ਪ੍ਰਾਪਰਟੀਆਂ ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ ਉਹਨਾਂ ਦੇ ਅੰਦਰ ਅਸੀਂ ਅਲਾਉ ਕੀਤਾਗਾ ਜਿੱਕਰ 4000 ਗਜ ਦਾ ਸੌਰੀ 4000 ਸਕਰ ਫੀਟ ਦੇ ਕੋਲੇ ਜਗ੍ਹਾ ਕੀਤਾ ਹੁੰਦੋ 400 ਸਕਰ ਫੀਟ ਜਗ੍ਹਾ ਦੇ ਉੱਤੇ ਅੰਦਰ ਆਪਣਾ ਜਿਹੜਾ ਉਹ ਘਰ ਬਣਾ ਸਕਦਾ ਹੈਗਾ ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਇਹਧੂਰਾ ਪਿਆ ਸੀ 400 ਵਰਗ ਗਜ ਜਿਹੜਾ ਪਰ ਲਿਖਨੇ ਆ ਕਿ 400 ਵਰਗ ਗਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ 400 ਗਾਇ ਦੇ ਅੰਦਰ ਸਿਰਫ 400 4000 ਗਾਇ ਦੇ ਅੰਦਰ ਸਿਰਫ 400 ਸੋ ਇਹਦੇ ਨਾਲ ਹੋਰ ਜਿਹੜੀਆਂ ਸ਼ਰਤਾਂ ਨੇਗੀਆਂ ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ ਲੱਗੀਆਂ ਰਹਿਣਗੀਆਂ ਸੋ ਇਹ ਵੱਡਾ ਜਿਹੜਾ ਅ ਅੱਜ ਫੈਸਲਾ ਹੋਇਆਗਾ ਸੋ ਇਸੇ ਤਰ੍ਹਾਂ ਜਿਵੇਂ ਮੈਂ ਕਿਹਾਗਾ ਕਿ ਪਹਿਲਾ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਪਲਾਟਾਂ ਨੂੰ ਵੰਡਣਗੇ ਤਾਂ ਉੱਥੇ 50 ਰੁਪਏ ਘਟੋ ਘੱਟ ਜਿਹੜਾ ਉਹਨੂੰ ਗਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅਦਾਇਗੀ ਕਰਨੀ ਹੋਊਗੀ ਇਸ ਤੋਂ ਬਿਨਾ 50 ਰੁਪਏ ਰੁਪਏ ਪ੍ਰਤੀ ਗਜ ਕਿ ਪਲਾਟ ਤਾਂ ਉਹਦਾ ਹੀ ਹੈ ਤੇ ਇਸ ਤੋਂ ਬਿਨਾ ਜਿਹੜੇ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਐਮ ਫੈਸਲ ਲੈ ਗਿਆ ਜਿੰਨਾਂ ਵਿੱਚ ਟਰਾਂਸ ਜੈਂਡਰ ਜਿਹੜਾ ਭਾਈਚਾਰਾ ਹੈਗਾ ਟਰਾਂਸ ਜੈਂਡਰ ਭਾਈਚਾਰਾ ਹੈਗਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ ਉਹ ਉਹਨਾਂ ਸੰਬੰਧੀ ਰੂਰ ਬਣਾਉਣੇ ਉਹਨਾਂ ਸੰਬੰਧੀ ਜਿਹੜੀਆਂ ਵੀ ਸੁਭ ਸੁਵਿਧਾਵਾਂ ਲਗੀਆਂ ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ ਸੋ ਇਹ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ ਪਰ ਇਸ ਤੋਂ ਬਿਨਾ ਸਮਾਜਿਕ ਸੁਰੱਖਿਆ ਦੇ ਢੀਨ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੇਪਟੀਆਂ ਜਿਹੜੇ ਨੇਗੇ ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਜਿਹੜਾ ਲਗਭਗ 50 ਕਰੋੜ ਤੋਂ ਉੱਪਰ ਦਾ 53 ਕਰੋੜ ਰੁਪਏ ਦੇਣਗੇ ਉਹ ਅਸੀਂ ਸਾਡੀਆਂ ਜਿਹੜੀਆਂ ਆ ਅੰਗਨਵਾੜੀ ਵਰਕਰਸ ਨੇ ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਨੂੰ ਇਹ ਸੈਨੀਟਰੀ ਨੈਪਕਿਨ ਪੈਡ ਜਿਹੜੇ ਸੀ ਦੇਵਾਗੇ ਤਾਂ ਕਿ ਉਹ ਜਿਹੜਾ ਅੱਛਾ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਸਕਣ ਇਸ ਤਰ੍ਹਾਂ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ 16 ਸਾਮੀਆਂ ਜਿਹੜੀਆਂ ਨੇ ਉਹ ਪੀਪੀਐਸਸੀ ਰਾਹੀਂ ਸੀਡੀਪੀ ਉਪਰ ਦਾ ਭਰਨ ਦਾ ਫੈਸਲਾ ਕੀਤਾ ਗਿਆ ਔਰ ਦਰਾਹਾ ਦੇ ਅੰਦਰ 30 ਬੈੱਡ ਵਾਲੇ ਹਸਪੀਟਲ ਚ 51 ਪੋਸਟਾਂ ਦੀ ਰਚਨਾ ਕੀਤੀ ਗਈ ਹੈ ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਸਰਕਾਰ ਵੱਲੋਂ ਲੈ ਗਏ ਨੇ ਇਸ ਤੋਂ ਬਿਨਾ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਲੀ ਕੋਰਟ ਦੀ ਅਦਾਲਤ ਜਲੰਧਰ ਦੇ ਲਈ 6 ਜਿਹੜੀਆਂ ਅ ਅਸਾਮੀਆਂ ਲਗੀਆਂ ਉਹਨਾਂ ਦੀ ਵੀ ਪਰਵਾਨਗੀ ਦਿੱਤੀ ਗਈ ਹੈ ਇਸ ਤੋਂ ਬਿਨਾ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ਼ਹੀਦ ਗੁਰਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ ਦਿਹਾੜਾ ਮਨਾ ਰਹੇ ਹਾਂ ਉਹਨਾਂ ਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਰਹਿਣਗੇ ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਗਿਆ ਸ਼ਹੀਦ ਗੁਰਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਆ ਇਹ 24 11 2025 ਨੂੰ 24 11 2025 ਨੂੰ ਅਨੰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਅਜਰਾਸ ਚੁੰਦ ਰਹੇ ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ਼੍ਰੀ ਗੁਰਤੇਗ ਬਾਹadur ਨੂੰ ਸਮਰਪਿਤ ਜਿਹੜੇ ਡਿਸਕਸ਼ਨ ਵਿਚਾਰਾਂ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਉਨ੍ਹਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ ਸਪੈਸ਼ਲ ਸੈਸ਼ਨ ਜਿਹੜਾ ਮੈਂ ਸਭ ਦਾ ਪਹਿਲੀ ਵਾਰ ਹੋ ਰਿਹਾ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਤਪੁਰ ਸਾਹਿਬ ਇਹ ਸਮਾਗਮ ਹੋ ਰਿਹਾ ਨਹੀਂ ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤਾ ਸੀ ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ ਉੱਥੇ ਮਨਾਉਣ ਦਾ ਫੈਸਲਾ ਕੀਤਾਗਾ ਉੱਥੇ ਜਿਹੜਾ ਕਰਨ ਦਾ ਫੈਸਲਾ ਕੀਤਾਗਾ ਤਾਂ ਕਿ ਸਾਰਿਆਂ ਨੂੰ ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰਬਾਸ ਦੇ ਲੋਕਾਂ ਨੂੰ ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀ ਸਿੱਖਿਆਵਾਂ ਦੇ ਨਾਲ ਉਹਨਾਂ ਦੇ ਬਲੀਦਾਨ ਦੇ ਨਾਲ ਨੂੰ ਦੱਸ ਸਕੀਏ ਕਿ ਕਿੱਡਾ ਵੱਡਾ ਬਲੀਦਾਨ ਜਿਹੜਾ ਉਹ ਦੇਸ਼ ਦੇ ਲਈ ਕੌਮ ਦੇ ਲਈ ਲੋਕਾਂ ਦੇ ਲਈ ਸ਼ਹੀ ਗੁਰਤੇਗ ਬਾਦਰੀ ਨੇ ਕੀਤਾ ਸੀ ਗਿਆ ਬਹੁਤ ਬਹੁਤ ਧੰਨਵਾਦ